ਦੋਸਤੋ, ਇਹ ਜਿਹੜੀਆਂ ਤੁਸੀਂ ਅੱਜ ਤਸਵੀਰਾਂ ਦੇਖਦੇ ਹੋ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਜਿਹੜੀ ਪਾਰਕ ਆ, ਜਿਹੜੀ ਫਗਵਾੜੇ ਦੀ ਧਰਤੀ ਤੇ ਬਣੀ ਗਈ ਆ, ਬਹੁਜਨ ਰਹਿਬਰਾਂ ਦੀ ਜਿਹੜੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਜਿਹੜਾ bahujan samaj ਦੇ ਲੀਡਰਾਂ ਵੱਲੋਂ, ਵਰਕਰਾਂ ਵੱਲੋਂ ਅਤੇ ਸਮੂਹ ਸਮਾਜ ਵੱਲੋਂ ਜਿਹੜੀ ਆ ਪਾਰਕ ਜਿਹੜੀ ਬਹੁਤ ਸੁੰਦਰ ਜਿਹੜੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਬਣਾਈ ਗਈ ਆ। ਔਰ ਆਸ ਕਰਦੇ ਆ ਕਿ ਪੂਰੇ ਪੰਜਾਬ ਪੱਧਰ ਤੇ ਜਿਹੜੀਆਂ ਇੱਦਾਂ ਦੀਆਂ ਪਾਰਕਾਂ ਜਿਹੜੀਆਂ ਬਣਾਉਣੀਆਂ ਚਾਹੀਦੀਆਂ ਤੇ ਬਹੁਜਨ ਰਹਿਬਰਾਂ ਦੀ ਜਿਹੜੇ ਸੋਚ ਹੈ ਜਿਹੜੀ ਘਰ ਘਰ ਪਹੁੰਚਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਬੱਚੇ ਆ ਜਿਹੜੇ ਅਗਾਂਹ ਜਾ ਕੇ ਪੁੱਛਣ ਕਿ ਮੰਮੀ ਪਾਪਾ ਜੀ, ਇਹ ਬਾਬਾ ਸਾਹਿਬ ਕੌਣ ਸੀਗੇ ਜਿਨ੍ਹਾਂ ਦਾ ਇਹ ਸਟੈਚੂ ਲੱਗਾ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕੌਣ ਸੀਗੇ ਜਿਨ੍ਹਾਂ ਦਾ ਸਟੈਚੂ ਲੱਗਾ ਆ, ਜੋਤੀ ਰਾਏ ਫੁੱਲੇ ਜੀ ਕੌਣ ਸੀਗੇ ਜਿਹੜੇ ਸਟੈਚੂ ਲੱਗਾ ਆ। ਔਰ ਜਿਹੜੀਆਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜਿਹੜੀਆਂ ਜੁੜੀਆਂ ਜਿਹੜੀਆਂ ਯਾਦਾਂ ਜਿਹੜੀਆਂ ਆ, ਉਹ ਸਮਾਜ ਨੂੰ ਜਿਹੜਾ ਬਹੁਤ ਵੱਡੇ ਅੱਗੇ ਲੈ ਕੇ ਜਾ ਸਕਦੀਆਂ, ਤੁਹਾਡੇ ਸਹਿਯੋਗ ਦੇ ਨਾਲ ਹੀ ਅੱਗੇ ਵੱਧ ਸਕਦਾ ਹੈ। ਔਰ ਵੱਧ ਚੜ੍ਹ ਕੇ ਜਿਹੜਾ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀਆਂ ਜਿਹੜੀਆਂ ਪਾਰਕਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਣਾਉਣੀਆਂ ਚਾਹੀਦੀਆਂ ਆ, ਸਮਾਜ ਨੂੰ ਜਿਹੜੇ ਅੱਗੇ ਹੋ ਕੇ ਆਉਣ ਦੀ ਲੋੜ ਆ। ਬਹੁਤ ਸੋਹਣੀ ਜਿਹੜੀ ਪਾਰਕ ਜਿਹੜੀ ਅਸੀਂ ਅੱਜ ਕਵਰੇਜ ਕਰਨ ਵਾਸਤੇ ਫਗਵਾੜੇ ਦੀ ਧਰਤੀ ਤੇ ਆਏ ਹਾਂ। ਔਰ ਕਾਫੀ ਦਿਨਾਂ ਤੋਂ ਜਿਹੜੀ ਹੈ ਸਾਨੂੰ ਸਮਾਜ ਵੱਲੋਂ ਜਿਹੜੇ ਫੋਨ ਆ ਰਹੇ ਸੀਗੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਜਿਹੜੀ ਫਗਵਾੜੇ ਦੀ ਜਿਹੜੀ ਪਾਰਕ ਆ, ਉਹਨੂੰ ਜ਼ਰੂਰ ਕਵਰੇਜ ਕਰਕੇ ਜਿਹੜਾ jan punjabi news ਤੇ ਚਲਾਇਆ ਜਾਵੇ। ਅੱਜ ਅਸੀਂ ਫਗਵਾੜੇ ਦੀ ਧਰਤੀ ਤੇ ਆ ਕੇ ਪ੍ਰੋਗਰਾਮ ਨੂੰ ਜਿਹੜਾ ਕਵਰੇਜ ਕੀਤਾ ਆ। ਜੁੜੇ ਰਹੋ ਪੇਜ ਦੇ ਨਾਲ, channel ਨੂੰ ਜ਼ਰੂਰ subscribe ਕਰਿਆ ਕਰੋ, ਕਿਉਂਕਿ ਤੁਹਾਡਾ ਪਿਆਰ ਹੀ ਜਿਹੜਾ channel ਨੂੰ ਅੱਗੇ ਲੈ ਕੇ ਜਾ ਸਕਦਾ ਆ। ਔਰ ਅੱਜ ਦੂਜੇ ਪਾਸੇ ਗੱਲ ਕਰੀਏ ਕਿ ਮਹਾਨ ਸਮਰਾਟ ਅਸ਼ੋਕ ਜਿਹੜਾ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਜਿਹੜੀ ਮੀਟਿੰਗ ਹਾਲ ਦੀ ਬਣਿਆ, ਔਰ ਇੱਥੇ ਵਧੀਆ ਵਧੀਆ ਜਿਹੜੇ ਪ੍ਰੋਗਰਾਮ ਦੀ ਬਹੁਤ ਰਹਿਬਰਾਂ ਦੀ ਸੋਚ ਨੂੰ ਲੈ ਕੇ ਹੁੰਦੇ ਆ। ਬਹੁਤ ਵਧੀਆ ਵਧੀਆ ਜਿਹੜੇ ਪ੍ਰੋਗਰਾਮ ਹਮੇਸ਼ਾ ਇੱਥੇ ਕਰਵਾਏ ਜਾਂਦੇ ਆ ਸਮਾਜ ਵੱਲੋਂ, ਔਰ ਵੱਖ-ਵੱਖ ਜਿਹੜੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜੀ ਇਸ ਪਾਰਕ ਦੇ ਆ ਕੇ ਜਿਹੜੇ ਆ ਸੰਗਤਾਂ ਨੂੰ ਵਧੀਆ ਸੰਦੇਸ਼ ਦਿੰਦੇ ਆ, ਜਾਗਰਤੀ ਕਰ ਰਹੇ ਆ। ਔਰ ਦੂਜੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਸਮਰਾਟ ਅਸ਼ੋਕ ਮਹਾਂਪੁਰਸ਼ ਜਿਹੜੇ ਆ, ਉਹਨਾਂ ਦਾ ਸਕੈਚ ਵੀ ਬਹੁਤ ਸੋਹਣਾ ਲੱਗਾ ਹੋਇਆ ਆ। ਔਰ ਜ਼ਰੂਰ ਆ ਕੇ ਪਾਰਕ ਦੇ ਜਿਹੜੀਆਂ ਫੋਟੋਆਂ, ਸੈਲਫੀਆਂ ਔਰ ਬਹੁਜਨ ਦੇ ਰਹਿਬਰਾਂ ਦੀ ਜਿਹੜੀ ਘਰ ਘਰ ਤੱਕ ਸੋਚ ਨੂੰ ਲੈ ਕੇ ਜਾਣ ਦੀ ਲੋੜ ਆ, ਬੱਚੇ ਨੂੰ ਆਪਣੇ ਜ਼ਰੂਰ ਇਸ ਪਾਰਕ ਦੇ ਵਿੱਚ ਲੈ ਕੇ ਆਇਓ। ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਨੇ ਹਿੰਦੂ ਧਰਮ ਛੱਡ ਕੇ ਜਿਹੜਾ ਬੁੱਧ ਧਰਮ ਨੂੰ ਅਪਣਾਇਆ ਸੀਗਾ, ਤੇ ਅੱਜ ਉਹਨਾਂ ਦੀਆਂ ਜਿਹੜੀਆਂ ਸਟੈਚੂ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਭੀਮ ਰਾਓ ambedkar ਜੀ ਦੇ ਜਿਹੜੇ ਬਰਾਬਰ ਨਜ਼ਰ ਆ ਰਹੇ ਆ ਪਾਰਕ ਦੇ ਵਿੱਚ। ਕਿੰਨੀਆਂ ਸੋਹਣੀਆਂ ਤੇ ਖੂਬਸੂਰਤ ਜਿਹੜੀਆਂ ਪਾਰਕਾਂ ਜਿਹੜੀਆਂ ਬਣਾਈਆਂ ਗਈਆਂ। ਹਮੇਸ਼ਾ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਸਥਾਨ ਤੇ ਲੈ ਕੇ ਆਇਓ ਔਰ ਜਿਹੜੇ ਬੱਚੇ ਜਿਹੜੇ ਆ ਗਾਹਾਂ ਜਿਹੜੀ ਸੋਚ ਜਿਹੜੀ ਆ ਬੱਚਿਆਂ ਦੀ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਸੋਚ ਨੂੰ ਲੈ ਕੇ ਜਿਹੜਾ ਅੱਗੇ ਜਾ ਕੇ ਬੱਚੇ ਜਿਹੜੇ ਆਪਣੇ ਭਵਿੱਖ ਦਾ ਵਧੀਆ ਐਜੂਕੇਸ਼ਨ ਦੀ ਜਿਹੜੀ ਪ੍ਰਾਪਤ ਕਰਨ, ਔਰ ਬੱਚੇ ਜਿਹੜੇ ਪੜ੍ਹ ਲਿਖ ਕੇ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਵਾਂਗ ਇਤਿਹਾਸ ਰਚਣ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਸੋਚ ਨੂੰ ਜਿਹੜਾ ਅੱਗੇ ਲੈ ਕੇ ਜਾਣ ਲਈ ਆਪਣੇ ਬੱਚਿਆਂ ਲਈ ਜ਼ਰੂਰ ਇਸ ਪਾਰਕ ਦੇ ਵਿੱਚ ਆਇਓ ਦੋਸਤੋ।
ਐਨ ਆਰ I ਵੀਰ ਅਤੇ ਸਮੂਹ ਜਿਹੜੇ Bahujan samaj ਵੱਲੋਂ ਵਾਰ-ਵਾਰ ਕਾਲਿੰਗ ਆ ਰਹੀ ਸੀਗੀ ਕਿ ਇਸ ਪਾਰਕ ਤੇ ਆ ਕੇ ਜ਼ਰੂਰ ਜਿਹੜੀ ਆ ਪਾਰਕ ਨੂੰ ਵਰਕਰਾਂ ਤੱਕ ਅਤੇ ਸਮੂਹ Bahujan samaj ਤੱਕ ਸਾਂਝੀ ਜ਼ਰੂਰ ਕਰਿਓ, ਕਿਉਂਕਿ ਇਸ ਪਾਰਕ ਦੇ ਵਿੱਚ ਲੱਖਾਂ ਰੁਪਈਆ, ਕਰੋੜਾਂ ਰੁਪਈਏ ਦੇ ਲਗਭਗ ਲੱਗਾ ਹੋਇਆ, ਜਿਸ ਤਰ੍ਹਾਂ ਪਾਰਕ ਜਿਹੜੀ ਆ ਨਜ਼ਰ ਆ ਰਹੀ ਆ ਔਰ ਬੱਚਿਆਂ ਵਾਸਤੇ ਖੇਲਣ ਦਾ ਵੀ ਬਹੁਤ ਵਧੀਆ ਜਿਹੜਾ ਬਣਾਇਆ ਗਿਆ ਪਾਰਕ ਦੇ ਵਿੱਚ। ਬਹੁਤ ਸੋਹਣੀ ਜਿਹੜੀ ਖੂਬਸੂਰਤ ਜਿਹੜੀ ਪਾਰਕ ਜਿਹੜੀ ਆ ਨਜ਼ਰ ਆ ਰਹੀ ਆ। ਜਿਹੜੀ ਪੇਜ ਦੇ ਨਾਲ ਜੁੜੇ ਰਹੋ, ਲਾਈਕ ਤੇ ਕਮੈਂਟ ਤੇ channel ਜ਼ਰੂਰ subscribe ਕਰਿਆ ਕਰੋ, ਕਿਉਂਕਿ ਤੁਹਾਡੇ channel subscribe ਕਰਨ ਨਾਲ ਹੀ ਤੁਹਾਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਅਸੀਂ ਹਮੇਸ਼ਾ ਲੈ ਕੇ ਆ ਰਹੇ ਹਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਸੋਚ ਨੂੰ ਲੈ ਕੇ ਜਿਹੜਾ ਆ ਅੱਗੇ ਜਾ ਕੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਆ। ਜੁੜੇ ਰਹੋ ਪੇਜ ਦੇ ਨਾਲ, ਲਾਈਕ ਤੇ ਕਮੈਂਟ ਤੇ ਜ਼ਰੂਰ ਕਰਿਆ ਕਰੋ। Phagwara ਦੇ ਵਿੱਚ ਜਿਹੜੀ ਆ ਇਸ ਤਰ੍ਹਾਂ ਦੀ ਪਾਰਕ ਜਿਹੜੀ ਆ ਪਹਿਲੀ ਵਾਰ ਜਿਹੜੀ ਆ ਮਨ ਨੂੰ ਲੱਗੀ ਆ, ਜ਼ਰੂਰ ਇਸ ਨੂੰ ਅਸੀਂ ਸਾਂਝੀ ਕਰ ਰਹੇ ਹਾਂ। ਫਗਵਾੜੇ ਖਾਸ ਕਰਕੇ ਇਸ ਪਾਰਕ ਲਈ ਅਸੀਂ ਆਏ ਸੀ ਔਰ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਜਿਹੜੀ ਪਾਰਕ ਜਿਹੜੀ ਆ ਬਹੁਤ ਖੂਬਸੂਰਤ ਸੁੰਦਰ ਬਣੀ ਹੋਈ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਸੋਚ ਨੂੰ ਜਿਹੜੇ ਸਮਰਪਿਤ ਜਿਹੜੇ ਬੱਚੇ ਆ ਇਸ ਸਥਾਨ ਤੇ ਆ ਕੇ ਖੇਡਦੇ ਆ। ਬਹੁਤ ਖੂਬਸੂਰਤ ਪਾਰਕ ਆ ਔਰ ਤੁਹਾਨੂੰ ਲਗਾਤਾਰ ਜਿਹੜੀਆਂ ਅਸੀਂ ਤਸਵੀਰਾਂ ਜਿਹੜੀਆਂ ਪਾਰਕ ਦੀਆਂ ਦਿਖਾ ਲਿਆ। ਐਨ ਆਰ I ਵੀਰ ਅਤੇ Bahujan ਸਮਾਜ ਵੱਲੋਂ ਜਿਹੜੀ ਵਾਰ-ਵਾਰ ਜਿਹੜੀ Jan punjabi news ਨੂੰ ਅਪੀਲ ਕੀਤੀ ਗਈ ਸੀ ਕਿ ਇਸ ਪਾਰਕ ਨੂੰ ਜਿਹੜਾ Jan punjabi news ਦੇ ਰਾਹੀਂ ਜਿਹੜਾ ਆਮ ਲੋਕਾਂ ਤੱਕ ਜ਼ਰੂਰ ਇਸ ਨੂੰ ਲੈ ਕੇ ਜਾਇਆ ਜਾਵੇ। ਅਸੀਂ ਅੱਜ ਪਾਰਕ ਦੀ ਇਸ ਕਵਰੇਜ ਕਰਨ ਲਈ ਜਿਹੜਾ ਫਗਵਾੜੇ ਵਿਖੇ ਆਏ ਆ। ਲਾਇਬ੍ਰੇਰੀ ਦੀ ਖੁੱਲੀ ਹੋਈ ਆ, ਬੱਚੇ ਇੱਥੇ ਕਾਫੀ ਜਿਹੜੇ ਆ ਰਹੇ ਆ, ਪੜ੍ਹਨ ਵਾਸਤੇ ਵੀ ਆ ਰਹੇ ਆ। ਬਹੁਤ ਵਧੀਆ ਖੂਬਸੂਰਤ ਪਾਰਕ ਆ। ਆਪਣੇ ਬੱਚਿਆਂ ਨੂੰ ਜ਼ਰੂਰ ਦੋਸਤੋ ਇਸ ਸਥਾਨ ਤੇ ਲੈ ਕੇ ਆਇਓ, ਘੁਮਾਇਓ ਜ਼ਰੂਰ। ਐਜੂਕੇਸ਼ਨ ਦੀ ਜਿਹੜੀ ਤੁਹਾਨੂੰ ਅਸੀਂ ਪਾਰਕ ਦਿਖਾ ਰਹੇ ਹਾਂ ਜਿੱਥੇ ਬੱਚੇ ਪੜ੍ਹ ਰਹੇ ਆ, ਸਿੱਧੀਆਂ ਤੋਂ ਜਿਹੜੀਆਂ live ਤਸਵੀਰਾਂ ਦਿਖਾ ਰਹੇ ਆ। ਅਸੀਂ ਅਚਾਨਕ ਅੱਜ ਜਿਹੜਾ ਫਗਵਾੜੇ ਆਏ ਆ, ਜੇਕਰ ਅਸੀਂ ਪਹਿਲਾਂ ਕਨਫਰਮ ਕਰ ਦਿੰਦੇ ਕਿ ਜਿਹੜੇ ਇੱਥੇ ਜਿਹੜੇ ਸਮੂਹ ਜਿਹੜੇ ਆ ਅਹੁਦੇਦਾਰ ਆ ਕਿ ਉਹ ਪਾਰਕ ਦੇ ਵਿੱਚ ਆ ਕੇ ਜ਼ਰੂਰ ਇਸ ਪਾਰਕ ਦੇ ਬਾਰੇ ਜਿਹੜੇ ਆ ਤੁਹਾਡੇ ਤੱਕ ਸੁਨੇਹਾ ਪਹੁੰਚਾਉਂਦੇ, ਪਰ ਸਾਨੂੰ ਅਚਾਨਕ ਜਿਹੜਾ ਆ ਫਗਵਾੜੇ ਆਉਣਾ ਪੈ ਗਿਆ ਪਾਰਕ ਦੀ ਥਾਂ ਤੇ, ਇਸ ਕਰਕੇ ਜਿਹੜਾ ਅਸੀਂ ਤੁਹਾਨੂੰ ਇਸ ਪਾਰਕ ਦੀ ਜਿਹੜੀ ਆ ਪੂਰੀਆਂ ਪੂਰੀਆਂ ਜਿਹੜੀਆਂ live ਤਸਵੀਰਾਂ ਦਿਖਾ ਰਹੇ ਹਾਂ। ਜੁੜੇ ਰਹੋ, ਲਾਈਕ ਤੇ ਨਾਲ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, channel ਨੂੰ subscribe ਜ਼ਰੂਰ ਕਰਿਆ ਕਰੋ। ਬੱਚਿਆਂ ਨੂੰ ਬਹੁਤ ਸ਼ੌਂਕ ਹੁੰਦਾ ਕਿ ਅਸੀਂ ਜਾਨਵਰਾਂ ਦੇ ਨਾਲ ਦੀ ਫੋਟੋ ਕਰਾਈਏ ਤੇ ਉਹਨਾਂ ਨੂੰ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਇਸ ਸਥਾਨ ਤੇ ਆਇਓ। ਨਾਲੇ ਬਹੁਜਨ ਦੇ ਸੋਚ ਨੂੰ ਜਿਹੜੇ ਸਮਰਪਿਤ ਜਿਹੜੇ ਆ ਸਟੈਚੂ ਬਾਬਾ ਸਾਹਿਬ ਦੇ ਲੱਗੇ ਗਏ ਆ, ਉਹਨਾਂ ਬਾਰੇ ਦੀ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਬਹੁਤ ਖੂਬਸੂਰਤ ਜਿਹੜੀ ਪਾਰਕ ਆ ਫਗਵਾੜੇ ਦੀ। ਜਿੰਨਾ ਸਾਨੂੰ ਦੱਸਿਆ ਗਿਆ ਸੀਗਾ, ਉਸ ਤੋਂ ਦੀ ਵੱਧ ਕੇ ਜਿਹੜੀ ਆ ਪਾਰਕ ਜਿਹੜੀ ਆ ਕਵਰੇਜ ਅੱਜ ਕੀਤੀ ਗਈ ਆ ਤੇ ਬਹੁਤ ਸੁੰਦਰ ਤੇ ਪਾਰਕ ਜਿਹੜੀ ਬਣਾਈ ਗਈ ਆ। ਔਰ ਆਸ ਕਰਦੇ ਆ ਕਿ ਬਹੁਜਨ ਸੋਚ ਨੂੰ ਜਿਹੜੇ ਸਮਾਜ ਨੂੰ ਜਿਹੜੇ ਹਮਦਰਦ ਰੱਖਣ ਵਾਲੇ ਆ, ਉਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਦੀਆਂ ਪਾਰਕਾਂ ਜਿਹੜੀਆਂ ਆ ਪੰਜਾਬ ਪੱਧਰ ਤੇ ਔਰ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਿੰਨੇ ਵੀ ਐਨ ਆਰ ਆਈ ਬੈਠੇ ਆ ਵੱਖ-ਵੱਖ ਸਟੇਟਾਂ ਦੇ ਵਿੱਚ, ਜਿਹੜੀਆਂ ਇਸ ਤਰ੍ਹਾਂ ਦੀਆਂ ਪਾਰਕਾਂ ਜਿਹੜੀਆਂ ਜ਼ਰੂਰ ਬਣਾਉਣੀਆਂ ਚਾਹੀਦੀਆਂ। ਖਾਸ ਮਕਸਦ ਸੀਗਾ ਸਾਡਾ ਪਾਰਕ ਨੂੰ ਜਿਹੜਾ ਆ ਆਮ ਲੋਕਾਂ ਤੱਕ ਲੈ ਕੇ ਜਾਣ ਲਈ, ਆਪਣੇ ਬੱਚਿਆਂ ਨੂੰ ਜਿਹੜਾ ਭਵਿੱਖ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ ਉਸ ਨੂੰ ਜਾਗਰੂਕ ਕਰਨ ਵਾਸਤੇ ਇਸ ਪਾਰਕ ਨੂੰ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ। ਪਰਿਵਾਰ ਨੂੰ, ਪਰਿਵਾਰ ਸਮੇਤ ਜਿਹੜਾ ਬੱਚਿਆਂ ਨੂੰ ਜ਼ਰੂਰ ਇਸ ਪਾਰਕ ਦੇ ਵਿੱਚ ਲੈ ਕੇ ਆਇਓ। ਇਹ ਫਗਵਾੜੇ ਵਿਖੇ ਪਾਰਕ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦੀ ਸੋਚ ਨੂੰ ਸਮਰਪਿਤ ਜਿਹੜੀ ਆ ਪਾਰਕ ਜਿਹੜੀ ਆ ਬਣਾਈ ਗਈ ਆ। ਕਿੰਨੀਆਂ ਖੂਬਸੂਰਤ ਜਿਹੜੀਆਂ ਪਾਰਕਾਂ। ਖਾਸ ਕਰਕੇ ਅਸੀਂ ਤੁਹਾਨੂੰ ਇੱਕ ਦਿਖਾ ਰਹੇ ਹਾਂ ਕਿ ਭੇਡਾਂ ਬੱਕਰੀਆਂ ਦੀ ਦਿੱਤੀ ਜਾਂਦੀ ਹੈ, ਸ਼ੇਰਾਂ ਦੀ ਨਹੀਂ। ਕਿ ਸ਼ੇਰ ਬਣੋ। ਬਾਬਾ ਸਾਹਿਬ ਡਾਕਟਰ ਡਾਕਟਰ ਭੀਮ ਰਾਓ ambedkar ਜੀ ਨੇ ਕਿਹਾ ਸੀ ਕਿ ਸ਼ੇਰ ਬਣੋ, ਸ਼ੇਰ ਬਣ ਕੇ ਜਿਹੜਾ ਆ ਇਸ ਜ਼ੁਲਮ ਦੇ ਖਿਲਾਫ ਜਿਹੜਾ ਆ ਆਵਾਜ਼ ਨੂੰ ਜਿਹੜੀ ਆ ਉਠਾਉਣਾ ਚਾਹੀਦਾ ਆ ਔਰ ਬਹਾਦਰ ਬਣਨਾ ਚਾਹੀਦਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਵਾਂਗ ਆਪਣੇ ਬੱਚਿਆਂ ਨੂੰ ਪੜ੍ਹ ਲਿਖ ਕੇ ਅੱਗੇ ਵਧਣ ਦੀ ਜਿਹੜੀ ਆ ਸੋਚ ਨੂੰ ਜਿਹੜਾ ਇਸ ਪਾਰਕ ਦੇ ਜਾਗਰੂਕਤੀ ਜਿਹੜੀ ਆ ਸਮਾਜ ਲਈ ਬਹੁਤ ਵਧੀਆ ਸੰਦੇਸ਼ ਦੇ ਰਹੀ ਆ। Doctor B R Ambedkar park, Nakodar road, Kukarpura, Hajirabad ਜਿਹੜਾ ਆ ਇਹ ਰੋਡ ਆ, ਫਗਵਾੜੇ ਦੀ ਧਰਤੀ ਤੇ ਆ। ਤੇ ਜਰੂਰ ਇਸ ਪਾਰਕ ਨੂੰ ਆ ਕੇ ਜਿਹੜੇ ਆਪਣੇ ਬੱਚਿਆਂ ਨੂੰ ਜਰੂਰ ਲੈ ਕੇ ਆਇਓ। ਕਮੈਂਟ ਤੇ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ। ਧੰਨਵਾਦ ਜੀ। ਜੈ ਭੀਮ, ਨਮੋ ਬੁੱਧਾਏ।